ਥੋੜੇ ਥੋੜੇ ਰਾਹ 'ਚ ਵੱਢਦੇ ਵੱਢਦੇ ਚਲੇ ਗਈਆਂ ਜੀ, ਥੋੜੀ ਉੱਥੇ ਢੇਰੀ ਕਰਦੇ ਮਹਿੰਗਣ ਵਾਲੀ। ਅਸੀਂ ਜਾ ਕੇ ਉਹ ਜੱਟ ਦੇ ਜਾਣੀ ਜੱਟ ਦੀ ਵੱਟ ਤਾਂ ਹੈ ਨਹੀਂ, ਅਸੀਂ ਲੈ ਸੋਟੇ ਲੈ ਕੇ ਦਾੜ ਦਾੜ ਸਾਡੇ ਮਾਰਨ ਲੱਗ ਗਿਆ।
ਉਹਨੇ ਆਉਂਦੀ ਸਾਰੇ ਜੀ।
ਇਹ ਤੇ ਸਾਡੇ
ਕੁਛ ਨਹੀਂ, ਅਸੀਂ ਉਹਨੂੰ ਕੁਛ ਨਹੀਂ ਕਿਹਾ ਹੈਗਾ। ਆਹ ਦੇਖ ਸਾਡੇ ਜੀ ਉਹਨੇ ਹੱਥੋਂ ਪਾਈ ਨਾਲ ਕੱਪੜੇ ਸਾਡੇ ਪਾੜ ਕੇ ਜੀ, ਇਹਨਾਂ ਦਾ ਵੀ ਪਾੜਿਆ ਹੋਇਆ, ਇਹਦਾ ਵੀ ਪਾੜਿਆ ਹੋਇਆ।
ਗੋਦ ਆਏ ਜੀ ਵਿਸਾਖਾ ਸਿੰਘ। ਇਹ ਖੇਤ ਬਹੁਤ।
ਨਤੀਜੇ ਤੇ ਪਹੁੰਚੇ ਕਿ ਇਹਨਾਂ ਨੂੰ ਇੱਕ ਤਾਂ ਨੰਬਰ 1 ਤਾਂ ਕੁੱਟਿਆ ਗਿਆ, ਨੰਬਰ 2 ਇਹਨਾਂ ਦੇ ਕੱਪੜੇ ਪਾੜੇ ਗਏ, ਨੰਬਰ 3 ਜਾਤੀ ਸੂਚਕ ਸ਼ਬਦ ਚੂੜੇ ਤੇ ਚਮਾਰ ਕਹਿ ਕੇ ਇਹਨਾਂ ਨੂੰ ਸੰਬੋਧਨ ਕੀਤਾ ਗਿਆ, ਜਿਹੜਾ ਕਿ ਬਹੁਤ ਹੀ ਗਲਤ ਔਰ ਨਿੰਦਣਯੋਗ ਹੈ। ਤੇ ਦੂਸਰਾ ਇਹਨਾਂ ਤੋਂ ਤੁਸੀਂ ਜਾ ਕੇ ਦੇਖ ਲਿਓ, ਅਜੇ ਵੀ ਇਹਨਾਂ ਦੇ ਉੱਤੇ ਲਾਸ਼ਾਂ ਪਈਆਂ ਹੋਈਆਂ ਨੇ, ਇਹਨਾਂ ਨੂੰ ਕੁੱਟਿਆ। ਅਸੀਂ ਦੇਖੋ, ਅਸੀਂ ਉਹਦੀ ਬਾਅਦ
ਨਹੀਂ, ਉਹਨੇ ਕਿਹਾ ਵੀ ਇਹ ਦੋ ਭੱਜ ਗਏ ਜਦ ਘਰ ਨੂੰ ਬੁਲਾਉਣ ਚਲੀ ਗਈਆਂ, ਮਤਲਬ ਅਸੀਂ ਉਹ ਫੇਰ ਭੱਜ ਕੇ ਫੇਰ ਨਹੀਂ ਉਹ ਖੜਿਆ ਹੈਗਾ।
ਹੋਰ ਫੇਰ ਉਹ ਭੱਜ ਗਿਆ ਵੀ ਹੁਣ ਇਹ ਕੁਛ ਕਾਰਵਾਈ ਕਰਨਗੀਆਂ।
ਅਸੀਂ ਇਹਨਾਂ ਨੂੰ ਕਿਹਾ ਵੀ ਤੁਸੀਂ ਇੱਥੇ ਹੀ ਖੜੇ ਹੋ। ਹਾਂ ਦੋ ਜਾਣੇ ਤੇ ਉਹ ਖੂਹ ਤੇ ਦੋ ਜਾਣੇ।
ਹੈਗੇ ਤੇ ਦੋ
ਬੋਲੇ ਸੋ ਨਿਹਾਲ। ਚੌਧਰੀ ਮੁਰਦਾਬਾਦ, ਚੌਧਰੀ ਮੁਰਦਾਬਾਦ, ਸਾਡਾ।
ਅਸੀਂ ਜੀ ਮਾਨੂਪੁਰ ਪਿੰਡ ਰਹਿਣ ਵਾਲੇ ਆ। ਜਸਪ੍ਰੀਤ ਕੌਰ ਹੈ ਜੀ ਮੇਰਾ ਨਾਮ।
ਕੀ ਘਟਨਾ ਹੋਈ ਸੀ ਅੱਜ ਜਿਹੜੀ ਹੋਈ ਹੈ?
ਅਸੀਂ ਜੀ ਕੱਖ ਵੱਢਣ ਗਏ ਸੀਗੇ। ਜਦੋਂ ਅਸੀਂ ਕੱਖ ਵੱਢਣ ਗਏ ਤਾਂ ਅਸੀਂ ਥੋੜ੍ਹੇ ਥੋੜ੍ਹੇ ਕੱਖ ਵੱਢ ਕੇ ਬਾਕੀ ਅਸੀਂ ਢੇਰੀ ਕਰਕੇ ਤੇ ਬਾਕੀ ਅਸੀਂ ਹੋਰ ਲੈਣ ਚਲੀ ਗਏ। ਜਦੋਂ ਅਸੀਂ ਕੱਖ ਵੱਢਣ ਗਏ ਤਾਂ ਵੱਟ ਵੱਢ ਲਈ ਤੇ ਉਹ ਜੱਟ ਜਦੋਂ ਆਇਆ ਤਾਂ ਸਾਡੀ ਮਾਂ ਭੈਣ ਬਹੁਤ ਗੰਦੀ ਆ ਸਾਨੂੰ, ਮਤਲਬ ਉਹਨੇ ਗਾਲਾਂ ਕੱਢੀਆਂ, ਮਾਂ ਭੈਣ ਤੋਂ ਬਿਨਾਂ ਉਤਰੇ, ਚਮਾਰੀਆਂ ਤੋਂ ਬਿਨਾਂ ਨਹੀਂ ਉਤਰੇ ਜੀ ਸਾਨੂੰ ਉਹ ਬਿਲਕੁਲ ਵੀ। ਜਾਣੀ ਅਸੀਂ ਉਹਨੂੰ ਫਿਰ ਵੀ ਕੁਛ ਨਹੀਂ ਕਿਹਾ। ਆਉਂਦੀ ਸਾਰੇ ਉਹਨੇ ਸਾਡੇ ਸੋਟੀਆਂ ਮਾਰੀਆਂ ਤੇ ਇੱਧਰ ਸਾਡੇ ਇਹਨਾਂ ਤੇ ਕੱਪੜੇ ਪਾੜਤੇ, ਆਹ ਜੀ ਸਾਡੇ ਕੱਪੜੇ ਪਾੜੇ ਹੋਏ ਨੇ ਜੀ ਸਾਰੇ।
ਆਹ ਦੇਖੋ ਸਾਡੇ ਸਾਰੇ ਕੱਪੜੇ ਪਾੜ।
ਆਹ ਦੇਖ ਇਹਦਾ ਮੋਢਾ ਫੜਨ ਲੱਗੇ ਤੇ ਜੀ ਆਏ ਮੋਢਾ ਜੀ ਉਹਦਾ ਉਹ ਹੋ ਗਿਆ ਜੀ। ਸਾਨੂੰ ਜੀ ਹੋਰ ਕੁਛ ਨਹੀਂ ਚਾਹੀਦਾ, ਸਾਨੂੰ ਇਨਸਾਫ ਚਾਹੀਦਾ। ਅੱਜ ਸਾਡੇ ਤੇ ਹੱਥ ਚੱਕ ਸਕਦਾ ਉਹ, ਕੱਲ੍ਹ ਨੂੰ ਕਿਸੇ ਹੋਰ ਜਨਾਨੀ ਤੇ ਵੀ ਚੱਕ ਸਕਦਾ ਹੈ ਉਹ।
ਤੁਸੀਂ ਇਹਦੇ ਬਾਰੇ ਕੋਈ ਰਿਪੋਰਟ ਲਿਖਾਈ ਹੈ ਥਾਣੇ?
ਹਾਂਜੀ ਹਾਂ, ਦਿੱਤੀ ਹੋਈ ਹੈ ਜੀ ਸਾਡੀ, ਸਾਡੇ ਨਾਲ ਆ ਸਾਰਾ ਪਿੰਡ ਜੀ।
ਰਿਪੋਰਟ ਦਿੱਤੀ ਹੈ ਜੀ।
ਇਹੋ ਜਿਹੀ ਕੋਈ ਗੱਲ ਨਹੀਂ ਹੈਗੀ। ਜਦੋਂ ਸਾਡੀ ਕੋਈ ਗਲਤੀ ਨਹੀਂ ਹੈਗੀ, ਤਾਂ ਅਸੀਂ ਡਰਨਾ ਕੋਈ ਚਾਹੁੰਦੇ ਨਹੀਂ ਹੈਗੇ ਵੀ ਸਾਨੂੰ ਕੁਛ ਨਹੀਂ ਚਾਹੀਦਾ, ਸਾਨੂੰ ਇਨਸਾਫ ਚਾਹੀਦਾ ਵੀ ਅਸੀਂ ਜਿਹਦੇ ਕਰਕੇ ਫਿਰ ਡੰਗਰ ਪਸ਼ੂ ਵੀ ਨਹੀਂ ਰੱਖ ਸਕਦੇ, ਫਿਰ ਸਾਨੂੰ ਕਿਤੇ ਵੀ ਹੱਕ ਨਹੀਂ ਹੈਗਾ ਜਾਣ ਦਾ, ਕੱਖ ਕੰਡਾ ਵੱਢਣ ਦਾ।
ਕੌਣ ਆ ਉਹ ਬੰਦਾ ਜਿਹਨੇ
ਜੀ ਗੋਹ ਦਾ ਹੈ
ਨਾਮ ਕੀ ਆ ਉਹਨਾਂ ਦਾ?
ਕੀ ਨਾਂ ਕੀ ਉਹਦਾ?
ਨਾ, ਵਿਸਾਖਾ ਜੀ, ਵਿਸਾਖਾ ਜੀ।
ਨਾਮ ਤੇ ਵਿਸਾਖਾ।
ਅਸੀਂ ਜਾਣਦੇ ਨਹੀਂ, ਅਸੀਂ ਪਹਿਲੀ ਵਾਰ ਦੇਖਿਆ ਜੀ ਉਹਨੂੰ ਅਸੀਂ।
ਉਹਨਾਂ ਦੇ ਘਰ ਗਏ ਤੇ ਕਹਿੰਦੇ ਦਾਰੂ ਪੀਤੀ ਹੋਈ ਵੀ ਉਹ।
ਹਾਂ
ਨਾਮ ਹੈ ਤੁਹਾਡਾ ਜੀ?
ਮੇਰਾ ਨਾਮ ਰਾਜਵਿੰਦਰ ਆ ਜੀ।
ਕੀ ਘਟਨਾ ਹੋਈ ਹੈ?
ਘਟਨਾ ਜੀ ਅਸੀਂ ਥੋੜੇ ਥੋੜੇ ਕੱਖ ਵੱਢ ਕੇ ਇਸ ਰਾਹ 'ਚ ਰੱਖ ਗਈਆਂ, ਅਸੀਂ ਗਾਹਾਂ ਵੱਢਣ ਚਲੇ ਗਈਆਂ। ਉਹਨੇ ਆਉਂਦੇ ਨਹੀਂ ਸਾਡੇ ਸੋਟੀਆਂ ਮਾਰੀਆਂ, ਜਾਂ ਫਿਰ ਬੋਲਦਾ ਇੰਨੀਆਂ ਗਾਲਾਂ ਕੱਢਦਾ ਜਾਂਦਾ ਸੂਏ ਤੋਂ ਹੀ ਮੋਟਰਸਾਈਕਲ ਤੇ ਜ਼ੋਰ ਨਾਲ। ਅਸੀਂ ਉਹ ਫੇਰ ਵੀ ਨਹੀਂ ਕੁਛ ਕਿਹਾ ਹੈਗਾ, ਅਸੀਂ ਚੁੱਪ ਕਰਕੇ ਕੱਖ ਵੱਢੀ ਜਾਂਦੇ ਆ। ਚਮਾਰੀਆਂ ਕਹਿੰਦੇ, ਚੂੜੀਆਂ ਚਮਾਰੀਆਂ ਕਹਿੰਦੇ, ਇਹਨਾਂ ਸਾਲੀਆਂ ਨੇ ਸਾਨੂੰ ਦੁਖੀ ਕਰਿਆ ਹੋਇਆ, ਭੈਣ ਚੋਦ ਦੀਆਂ ਦੇ ਮਾਂ ਦੇ ਲੰਨ ਲੈਣੀਆਂ, ਇੰਨਾ ਬੋਲਦਾ ਚਮਾਰੀਆਂ ਕਹਿ ਕਹਿ ਕੇ। ਜਦ ਫਿਰ ਉਹਨੂੰ ਅਸੀਂ ਕੁਛ ਨਹੀਂ ਕਿਹਾ, ਅਸੀਂ ਚੱਲ ਚੱਕ ਕੇ ਕੱਖ ਅਸੀਂ ਤੁਰੇ ਆਈਆਂ। ਉਧਰੋਂ ਸੋਟੀ ਲੈ ਕੇ ਆਏ, ਐਡੀ ਬੜੀ ਸੋਟੀ ਦੇਖ ਲਓ ਕਿੱਡੀ ਬੜੀ ਆ। ਇਹ ਸੋਟੀਆਂ ਦੋ ਤਿੰਨ ਮਾਰੀਆਂ ਨੇ ਤੇ ਸਾਡੀਆਂ ਦੇ।
ਜੀ, ਦੋ ਹੋ ਗਈਆਂ ਜੀ।
ਤਿੰਨਾਂ ਚਾਰਾਂ ਜਾਣੀਆਂ ਸੀ ਸਾਡੇ।
ਸਾਰੀਆਂ ਦੇ ਅਸੀਂ ਅੱਜ ਕੱਲ੍ਹ ਕੋਡੇ ਕੋਡੇ ਕੱਖ ਲਈ ਆਉਣੀ ਔਕਣੇ, ਸਾਨੂੰ ਕਿਹੜਾ ਪਤਾ ਵੀ ਸਾਡੇ ਨਾਲ ਇੱਕਣ ਕਾਰਵਾਈ ਕਰਨ ਲੱਗੇ ਆ।
ਆਹ ਕੱਪੜੇ ਪਾੜੇ ਹੋਏ ਨੇ ਇਹ ਵੀ?
ਹਾਂਜੀ ਹਾਂ ਜੀ, ਉਹਨੇ ਸਾਡੇ ਹੱਥਾਂ ਪਾਈ ਲੱਗੇ ਤੇ ਕਰਨ।
ਉਹਨੇ ਹੀ ਪਾੜੇ ਨੇ। ਜਦ ਅਸੀਂ ਛਡਾਉਣ ਲੱਗੀਆਂ, ਆਪਣਾ ਆਪ ਛਡਾਉਣ ਲੱਗੇ, ਫਿਰ ਸਾਡੇ ਕੱਪੜੇ ਉਹਨਾਂ ਨੇ ਉਹ ਕਰੇ ਖਿੱਚੇ ਨੇ।
ਹਾਂ ਜੀ ਹਾਂ, ਉਧਰ ਉਹਨਾਂ ਦੇ ਵੀ ਇਦਾਂ ਹੀ ਨੇ।
ਬੰਦਾ ਖੱਟਾ ਹੱਠਾ ਕੱਟਾ ਬੰਦਾ ਕਹੋਂ ਕਹਿੰਦਾ ਕਹੋਂਦਾ।
ਹੁਣ ਕੀ ਮੰਗ ਕਰਦੇ ਹੋ?
ਅਸੀਂ ਮੰਗ ਕਰਦੇ ਸਾਨੂੰ ਇਨਸਾਫ ਚਾਹੀਦਾ।
ਸਾਨੂੰ ਕੁਛ ਨਹੀਂ ਚਾਹੀਦਾ ਜੀ ਬਸ।
ਸਾਡੇ ਹੱਥਾਂ ਮਿੰਤਾਂ ਵਾਲੇ ਕਰੇ ਆ ਕੇ।
ਕੈਪਟਨ ਹਰਜਿੰਦਰ ਸਿੰਘ, ਐਕਸ ਜੀਓ ਜੀ।
ਹਰਜਿੰਦਰ ਜੀ, ਜਿਹੜਾ ਇਹ ਧਰਨਾ ਲਾਇਆ, ਕੀ ਕਾਰਨ ਬਣਿਆ ਜਿਹੜਾ ਧਰਨਾ?
ਇਹ ਸਰ ਜਿਸ ਸਮੇਂ ਮੈਂ ਘਰ ਬੈਠਾ ਸੀ ਉਸ ਸਮੇਂ ਮੈਨੂੰ ਇੱਕ ਫੋਨ ਆਇਆ, ਕਹਿੰਦੇ ਵੀ ਆਪਣੇ ਪਿੰਡ ਦੀਆਂ ਚਾਰ ਜਿਹੜੀਆਂ ਤੀਵੀਆਂ ਕੱਖਾਂ ਨੂੰ ਗਈਆਂ ਸੀ, ਕੱਖਾਂ ਨੂੰ ਜਾਣ ਤੋਂ ਬਾਅਦ ਵੀ ਉਹਨਾਂ ਦੀ ਕੁੱਟ ਪਟਾਈ ਕੀਤੀ ਹੈ। ਉਹਦੀ ਬਾਅਦ 'ਚ ਅਸੀਂ ਮੌਕੇ ਦੇ ਉੱਤੇ ਜਾ ਕੇ ਦੇਖੇ, ਸਭ ਤੋਂ ਪਹਿਲਾਂ ਮੈਂ ਇਹਨਾਂ ਦੇ ਕੱਖ ਚੈੱਕ ਕਰੇ ਆ ਜਿਹੜੇ ਕਿ ਤੁਹਾਨੂੰ ਹੁਣੇ ਦਿਖਾਏ ਨੇ। ਮੈਂ ਕਿਹਾ ਵੀ ਹੋ ਸਕਦਾ ਵੀ ਇਹਨਾਂ ਨੇ ਕਿਤੇ ਕੱਖਾਂ ਦੇ ਵਿੱਚ ਕੋਈ ਕਣਕ ਵਗੈਰਾ ਤਾਂ ਨਹੀਂ ਵੱਢੀ, ਲੇਕਿਨ ਜਦ ਅਸੀਂ ਉੱਥੇ ਜਾ ਕੇ ਦੇਖਿਆ ਕੱਖਾਂ ਦੇ ਵਿੱਚ ਕੁਝ ਨਹੀਂ ਮਿਲਿਆ। ਕੱਖਾਂ ਦੇ ਵਿੱਚ ਨਾਰਮਲ ਜਿਹੜੇ ਆਮ ਕੁਦਰਤੀ ਤੌਰ ਦੇ ਉੱਤੇ ਕੱਖ ਸੀ, ਸਿਰਫ ਉਹੀ ਉੱਗੇ ਹੋਏ ਸੀ। ਉਸ ਤੋਂ ਬਾਅਦ ਫਿਰ ਅਸੀਂ ਇਹਨਾਂ ਨੇ ਗੱਲ ਕਰੀ, ਸਾਰਿਆਂ ਨਾਲ ਗੱਲ ਕਰਨ ਤੋਂ ਬਾਅਦ ਅਸੀਂ ਇਸ ਨਤੀਜੇ ਤੇ ਪਹੁੰਚੇ ਕਿ ਇਹਨਾਂ ਨੂੰ ਇੱਕ ਤਾਂ ਨੰਬਰ ਇੱਕ ਤਾਂ ਕੁੱਟਿਆ ਗਿਆ, ਨੰਬਰ 2 ਇਹਨਾਂ ਦੇ ਕੱਪੜੇ ਪਾੜੇ ਗਏ, ਨੰਬਰ 3 ਜਾਤੀ ਸੂਚਕ ਸ਼ਬਦ ਚੂੜੇ ਤੇ ਚਮਾਰ ਕਹਿ ਕੇ ਇਹਨਾਂ ਨੂੰ ਸੰਬੋਧਨ ਕੀਤਾ ਗਿਆ, ਜਿਹੜਾ ਕਿ ਬਹੁਤ ਹੀ ਗਲਤ ਔਰ ਨਿੰਦਣਯੋਗ ਹੈ। ਤੇ ਦੂਸਰਾ ਇਹਨਾਂ ਤੋਂ ਤੁਸੀਂ ਜਾ ਕੇ ਦੇਖ ਲਿਓ, ਅਜੇ ਵੀ ਇਹਨਾਂ ਦੇ ਉੱਤੇ ਲਾਸ਼ਾਂ ਪਈਆਂ ਹੋਈਆਂ ਨੇ, ਇਹਨਾਂ ਨੂੰ ਕੁੱਟਿਆ। ਅਸੀਂ ਦੇਖੋ, ਅਸੀਂ ਉਹਦੀ ਬਾਅਦ 'ਚ 108 ਦੇ ਉੱਤੇ ਫੋਨ ਕੀਤਾ, 108 ਵਾਲੇ ਕਹਿੰਦੇ ਵੀ ਤੁਸੀਂ ਐਂ ਕਰੋ ਜਾ ਕੇ ਇੰਚਾਰਜ ਸਾਹਿਬ ਨੂੰ।
ਮੇਰਾ ਨਾਮ ਅਵਤਾਰ ਸਿੰਘ ਹੈ ਜੀ, ਮਾਨੂਪੁਰ ਹੈ ਜੀ।
ਤੇ ਪਿੰਡ ਕਿਹੜਾ?
ਅਵਤਾਰ ਜੀ, ਕੀ ਘਟਨਾ ਹੋਈ ਹੈ? ਤੁਸੀਂ ਇੱਥੇ ਇੱਕ ਧਰਨਾ ਕਿੱਥੇ ਲਾਇਆ ਇਹ?
ਅਸੀਂ ਮਾਨੂਪੁਰ ਰਵਿਦਾਸ ਦੇ ਗੁਰਦੁਆਰਾ ਸਾਹਿਬ ਦੇ ਕੋਲ ਧਰਨਾ ਲਾਇਆ ਜੀ। ਸਾਡੇ ਪਿੰਡ ਦੀਆਂ ਜਨਾਨੀਆਂ ਕੱਖ ਪੱਟਣ ਨੂੰ ਜਾਂਦੀਆਂ ਨੇ, ਤੋ ਸਾਡੇ ਗਰੀਬਾਂ ਕੋਲੇ ਕਿਹੜਾ ਪ੍ਰਾਪਰਟੀ ਜਾਂ ਕੋਈ ਜਾਇਦਾਦ ਹੈਗੀ ਹੈ? ਕੱਖ ਪੱਠਾ ਤਾਂ ਖੇਤ ਚੋਂ ਹੀ ਆਉਣਾ ਜੀ ਸਾਰੇ ਹੀ, ਠੀਕ ਹੈ। ਉਹਨਾਂ ਨੂੰ ਗੋਹ ਦੇ ਬੰਦੇ ਨੇ ਬਹੁਤ ਮਾੜੀ ਹਰਕਤ ਕੀਤੀ ਹੈ, ਗਾਲਾਂ ਵੀ ਕੱਢੀਆਂ ਨੇ, ਉਹਨਾਂ ਦੇ ਕੱਪੜੇ ਵੀ ਪਾੜੇ ਨੇ। ਕੱਪੜੇ ਪਰ ਜਾਤ ਪ੍ਰਤੀ ਵੀ ਬਹੁਤ ਗਲਤ ਕਿਹਾ। ਜਾਤ ਪ੍ਰਤੀ ਕਹਿਣ ਦਾ ਮਤਲਬ ਨਹੀਂ ਬਣਦਾ ਹੈਗਾ, ਕੱਪੜੇ ਪਾੜਨ ਦਾ ਕੋਈ ਮਤਲਬ ਨਹੀਂ ਬਣਦਾ। ਜੇ ਕੋਈ ਸ਼ਿਕਾਇਤ ਦੀ ਗਲਤੀ ਸੀਗੀ ਉਹਨੂੰ ਕਹਿਣਾ ਚਾਹੀਦਾ ਸੀ, ਹੱਕ ਸੀ ਉਹਦਾ। ਉਹਦਾ ਕੱਪੜੇ ਪਾੜਨ ਦਾ ਹੱਕ ਨਹੀਂ ਬਣਦਾ ਸਾਡੀਆਂ ਜਨਾਨੀਆਂ ਦਾ। ਜੇ ਅਸੀਂ ਗਰੀਬ ਬੰਦੇ ਹਾਂ, ਅਸੀਂ ਜੱਟਾਂ ਜ਼ਿਮੀਂਦਾਰਾਂ ਤੋਂ ਕੱਪੜੇ ਥੋੜ੍ਹੀ ਬਣਾਉਣੇ ਨੇ, ਠੀਕ ਹੈ। ਸਾਡਾ ਹੱਕ ਹੈ ਮੰਗਣ ਦਾ। ਸਾਡੇ ਕਿਹੜਾ ਕੋਠਿਆਂ 'ਤੇ ਕੱਖ ਬੀਜੇ ਹੋਏ ਨੇ? ਕੱਖ ਤਾਂ ਖੇਤ 'ਚੋਂ ਲੈ ਕੇ ਆਉਣੇ, ਕੋਈ ਚੋਰੀ ਕਰੀ ਆ ਉਹਦੀ? ਉਹ
ਨਹੀਂ, ਇਹ ਕਿਸੇ ਖੇਤ ਦੇ, ਕਿਸੇ ਖਾਸ ਖੇਤ ਦੇ ਵਿੱਚੋਂ ਲੈਣੇ ਕਿ ਵੱਟਾਂ ਤੋਂ ਲੈਣੇ?
ਨਾ ਜੀ, ਇਹ ਖੇਤ ਦੇ ਵਿੱਚ ਤਾਂ ਬੜੇ ਨਹੀਂ ਜੀ, ਇਹ ਤਾਂ ਵੱਟਾਂ ਦੇ ਵਿੱਚੋਂ ਚੱਕੇ ਨੇ, ਰਾਹ ਦੇ ਵਿੱਚੋਂ, ਸੂਏ ਤੋਂ। ਸੂਏ ਦੇ ਉੱਪਰ ਤਾਂ ਉਹਦਾ ਹੱਕ ਹੀ ਨਹੀਂ ਹੈਗਾ। ਇਹ ਤਾਂ ਸੂਏ ਤੋਂ ਕੱਖ ਚੱਕੇ ਨੇ, ਉਹਨੇ ਕੱਪੜੇ ਪਾੜੇ ਨੇ, ਡੰਡੇ ਮਾਰੇ ਨੇ। ਉਹਦਾ ਕੋਈ ਉਹਨੂੰ ਅਧਿਕਾਰ ਹੈ ਡੰਡੇ ਮਾਰਨ ਦਾ ਸੂਏ ਤੇ? ਉਹ ਗੌਰਮੈਂਟ ਦੀ ਉਹ ਆ ਪਾਲਿਸੀ, ਉਹਦੇ ਤਾਂ ਖੇਤ ਨਹੀਂ ਹੈਗਾ।
ਇਤਲਾਹ ਦਿੱਤੀ ਹੈ ਪੁਲਿਸ ਨੂੰ?
ਇਤਲਾਹ ਦਿੱਤੀ ਹੈ ਪੁਲਿਸ ਨੂੰ। ਜੇ ਪੁਲਿਸ ਅੱਧੇ ਘੰਟੇ ਦੇ 15 ਮਿੰਟ 'ਚ ਨਹੀਂ ਆਊਗੀ, ਅਸੀਂ ਸਾਡੇ ਪਿੰਡ ਦੇ ਸਹਿਯੋਗ ਨਾਲ ਅਸੀਂ ਮੋਟਾ ਬੜਾ ਧਰਨਾ ਦੇਣ ਤੇ ਬੈਠੇਂਗੇ, ਠੀਕ ਆ। ਅਸੀਂ ਖੰਨੇ ਦੇ ਵਿੱਚ ਧਰਨਾ ਦੇਵਾਂਗੇ ਐਸਐਸਪੀ ਦਫ਼ਤਰ ਦੇ ਮੂਹਰੇ ਜਾ ਕੇ, ਜੇ 10 ਮਿੰਟ ਦੇ ਵਿੱਚ ਸਾਡੇ ਬੰਦੇ ਦੀ ਕੋਈ ਸੁਣਵਾਈ ਨਾ ਹੋਈ। ਜਿਵੇਂ ਵੀ ਹੋਊਗਾ ਸਾਨੂੰ ਅਸੀਂ ਉਹ ਕਰਾਂਗੇ, ਠੀਕ ਹੈ।
ਇਹ ਮਾਮਲਾ ਪੂਰਾ।
ਇੱਥੇ ਨਾ ਸਾਨੂੰ ਪਤਾ ਲੱਗਿਆ ਸੀ ਵੀ ਮਾਨੂਪੁਰ ਦੀਆਂ ਚਾਰ ਲੇਡੀਜ਼ ਗੋਹ ਪਿੰਡ ਦੇ ਖੇਤਾਂ ਵਿੱਚ ਪੱਠੇ ਵੱਢਣ ਆਈਆਂ ਸੀਗੀਆਂ, ਕੱਖ ਵਗੈਰਾ ਲੈਣ ਆਈਆਂ ਸੀ ਤੇ ਇੱਥੇ ਇੱਕ ਵਿਸਾਖਾ ਨਾਂ ਦੇ ਬੰਦੇ ਨੇ ਉਹਨਾਂ ਨਾਲ ਬਦਸਲੂਕੀ ਕੀਤੀ ਹੈ, ਕੁੱਟਮਾਰ ਕੀਤੀ ਹੈ। ਉਹ ਇੱਥੋਂ ਕੱਖ ਲੈ ਕੇ ਚਲੇ ਗਏ ਜਿੰਨੇ ਕਿ ਸੀਗੇ ਤੇ ਉਹਨਾਂ ਨੇ ਪਿੰਡ ਜਾ ਕੇ ਇਕੱਠ ਕਰ ਲਿਆ ਤੇ ਮੌਕੇ ਤੇ ਅਸੀਂ ਪਹੁੰਚ ਗਏ ਸੀ। ਉਹ ਸਾਰੀ ਜਿਹੜੀ ਹੈਗੀ ਸਿਚੁਏਸ਼ਨ ਦੇਖ ਲਈ ਹੈ ਤੇ ਜਿੱਦਾਂ ਦੇ ਹਾਲਾਤ ਹੋਣਗੇ ਜਾ ਕੇ ਮੌਕਾ ਦੇਖ ਕੇ ਫਿਰ ਅਸੀਂ ਉਹ ਜੀ ਕਾਰਵਾਈ ਕਰਾਂਗੇ।
ਸਰ, ਉਹ ਲੇਡੀ ਦਾ ਕਹਿਣਾ ਜਾਤੀ ਸੂਚਕ ਅੰਕ ਵੀ ਉਹਨਾਂ ਨੂੰ ਜਿਹੜੇ ਸ਼ਬਦ ਬੋਲੇ ਗਏ ਕੱਪੜੇ ਪਾੜੇ ਗਏ ਨੇ, ਇਹ ਵੀ ਕਹਿਣਾ ਉਹਨਾਂ ਦਾ।
ਕੱਪੜੇ ਨੇ।
ਹਾਂ, ਪਹਿਲਾਂ ਮੌਕਾ ਦੇਖਿਆ ਜਾ ਰਿਹਾ ਕਿਉਂਕਿ ਗੋਹ ਪਿੰਡ ਦੀ ਜ਼ਮੀਨ ਹੈ, ਉਹ ਸਾਡੇ 'ਚ ਨਹੀਂ ਪੈਂਦਾ ਹੈਗਾ ਏਰੀਆ। ਫਿਰ ਵੀ ਅਸੀਂ ਮੌਕੇ ਤੇ ਆ ਕੇ ਮੌਕਾ ਦੇਖ ਕੇ ਉਹਦੇ ਮੁਤਾਬਕ ਜਿਹੜੀ ਕਾਰਵਾਈ ਆ ਉਹ ਕਰਾਂਗੇ ਉਹਨਾਂ ਦੇ ਬਿਆਨ ਲੈ ਕੇ।